ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪਹਿਲਾ। ਕਿਆ ਹੰਸ ਕਿਆ ਬੰਗਲਾ, ਜਾ ਕੋ ਨਦਰ ਕਰੇ। ਜੋ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਚਾਰਨ ਕੀਤੀਆਂ ਗੁਰਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 91 ਅੰਗ ਤੇ ਸੁਭਾਇਮਾਨ ਹਨ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸਾਨੂੰ ਜੋ ਉਪਦੇਸ਼ ਦੇ ਰਹੇ ਹਨ, ਸਾਨੂੰ ਜੋ ਸਿੱਖਿਆ ਦੇ ਰਹੇ ਹਨ, ਆਓ ਜਿੰਨੀ ਸਤਿਗੁਰਾਂ ਨੇ ਮੈਨੂੰ ਬਖਸ਼ਿਸ਼ ਕੀਤੀ ਹੈ, ਮੈਨੂੰ ਸਮਝ ਬਖਸ਼ੀ ਹੈ, ਇਹਨਾਂ ਤੁਕਾਂ ਦੀ ਵਿਚਾਰ ਕਰੀਏ। ਕਿਆ ਹੰਸ ਕਿਆ ਬੰਗਲਾ, ਜਾ ਕੋ ਨਦਰ ਕਰੇ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ, ਮੈਨੂੰ ਸਮਝਾ ਰਹੇ ਹਨ, ਜੇ ਤੂੰ ਆਪਣੀ ਨਜ਼ਰ ਨੂੰ ਸਤਿਗੁਰਾਂ ਦੀ ਨਜ਼ਰ ਨਾਲ ਮਿਲਾ ਲਵੇਂ, ਭਾਵ ਤੂੰ ਗੁਰੂ ਦੀ ਸਿੱਖਿਆ ਤੇ ਚੱਲ ਪਵੇਂ, ਤਾਂ ਬੰਗਲੇ ਤੋਂ ਹੰਸ ਬਣਨਾ ਕੋਈ ਔਖਾ ਨਹੀਂ, ਭਾਵ ਭੈੜੀ ਮੱਤ ਤੋਂ ਉੱਜਲ ਮੱਤ ਵਾਲਾ ਬਣਨਾ ਕੋਈ ਔਖਾ ਨਹੀਂ। ਜੋ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ। ਤੇ ਨਾਨਕ ਜੀ ਆਖ ਰਹੇ ਹਨ, ਜੇ ਤੂੰ ਚਾਹੇ ਆਪਣੀ ਮਨ ਦੀ ਮੱਤ ਨੂੰ ਤਿਆਗ ਕੇ ਗੁਰੂ ਦੀ ਸਿੱਖਿਆ ਤੇ ਚੱਲ ਪਵੇਂ, ਤਾਂ ਗੁਰੂ ਸਾਹਿਬ ਕਹਿ ਰਹੇ ਹਨ ਕਿ ਬੰਗਲੇ ਤੋਂ ਹੰਸ ਤਾਂ ਕਿਆ, ਤੂੰ ਕਾਗਹੁ ਹੰਸ ਵੀ ਬਣ ਸਕਦਾ ਹੈ। ਭਾਵ ਤੇਰੇ ਅੰਦਰੋਂ ਕਾਂ ਬਿਰਤੀ ਵਾਲੇ ਗੰਦੇ ਆਚਰਣ, ਸਾਰੇ ਔਗੁਣ ਖਤਮ ਹੋ ਕੇ ਤੂੰ ਇੱਕ ਸਤਿਗੁਰਾਂ ਦੀ ਬਖਸ਼ਿਸ਼ ਨਾਲ ਉੱਜਲ ਬੁੱਧੀ ਵਾਲਾ, ਉੱਚੇ ਆਚਰਣ ਵਾਲਾ ਬਣ ਸਕਦਾ ਹੈ। ਇਹਨਾਂ ਤੁਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਹਰ ਰੋਜ਼ ਗੁਰਬਾਣੀ ਦੀਆਂ ਤੁਕਾਂ ਦਾ ਪਾਠ ਤੇ ਵਿਚਾਰ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।